ਦੋਸਤੋ, ਜਦੋਂ ਦੀ ਸੋਸ਼ਲ ਮੀਡੀਆ ਤੇ ਜਿਹੜਾ ਇੰਟਰਨੈਟ ਆ, ਜਦੋਂ ਦੇ ਇਹ ਆਏ ਨੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ, ਮੇਰਾ ਖਿਆਲ ਆ ਕਿ ਪਹਿਲਾ ਇਲੈਕਸ਼ਨ ਹੋਣਾ ਜਿਹਦੇ ਵਿੱਚ ਜਿੰਨਾ ਵੀ ਐਨ ਆਰ ਆਈ ਭਾਈਚਾਰਾ ਆ ਜਾਂ ਡਾਇਸਪੋਰਾ ਜਾਂ ਸਿੱਖ ਡਾਇਸਪੋਰਾ, ਕਿ ਉਨੀ ਜ਼ਿਆਦਾ ਉਤਸੁਕਤਾ ਨਹੀਂ ਹੈਗੀ ਇੰਡੀਆ ਜਾਂ ਪੰਜਾਬ ਦੇ ਵਿੱਚ ਜਿਹੜੇ ਇਲੈਕਸ਼ਨਸ ਹੋ ਰਹੇ ਨੇ ਇਸ ਵਾਰ। ਆਮ ਤੌਰ ਤੇ ਕਿਹਾ ਜਾਂਦਾ ਕਿ ਸਾਡੇ ਤਾਂ ਜਿੱਥੇ ਅਸੀਂ ਰਹਿੰਦੇ ਹਾਂ ਵੱਖ-ਵੱਖ ਮੁਲਕਾਂ ਦੇ ਵਿੱਚ, ਕਿ ਉਹਨਾਂ ਜਿਹੜੇ ਸਥਾਨਕ ਜਿਹੜੇ ਸਾਡੇ ਰੈਪਰੈਜ਼ੈਂਟੇਟਿਵਸ ਹੁੰਦੇ ਨੇ, ਸੋ ਉਹਨਾਂ ਦੇ ਬਾਰੇ ਸਾਨੂੰ ਉਨੀ ਜ਼ਿਆਦਾ ਜਿਹੜੀ ਆ ਜਾਣਕਾਰੀ ਨਹੀਂ ਹੁੰਦੀ ਜਿੰਨੀ ਸਾਨੂੰ ਇੰਡੀਆ ਦੇ ਵਿੱਚ ਸਾਡੇ ਐਮਪੀ ਦੀ ਜਾਂ ਸਾਡੇ ਐਮਐਲਏ ਦੀ ਜਾਣਕਾਰੀ ਹੁੰਦੀ ਆ। ਇਸ ਵਾਰ ਉਨੀ ਜ਼ਿਆਦਾ ਉਤਸੁਕਤਾ ਨਹੀਂ ਸੀ, ਪਰ ਜਿਹੜੀ ਭਾਈ ਅਮ੍ਰਤਿਪਾਲ ਸਿੰਘ ਦੀ ਚੋਣ ਆ ਜਾਂ ਉਹਨਾਂ ਦੀ ਜਿਹੜੀ ਉਮੀਦਵਾਰੀ ਆ, ਉਹਨੇ ਕਹਿ ਲਓ ਕਿ ਇੱਕ ਵਾਰ ਜਿਹੜਾ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਉਤਸੁਕਤਾ ਭਰ ਵੀ ਦਿੱਤੀ ਆ ਤੇ ਲਗਾਤਾਰ ਉਸ ਹਲਕੇ ਦੇ ਬਾਰੇ, ਖਡੂਰ ਸਾਹਿਬ ਕਹਿ ਲਓ ਕਿ ਸਭ ਤੋਂ ਜ਼ਿਆਦਾ ਚਰਚਿਤ ਹਲਕਾ ਆ ਪੰਜਾਬ ਦਾ ਤੇ ਇੰਡੀਆ ਦਾ ਵੀ। ਚੋਣਾਂ ਆਈਆਂ ਜਾਂ ਉਸ ਤੋਂ ਬਾਅਦ ਨਤੀਜੇ ਕੀ ਆਉਂਦੇ ਆ, ਉਹ ਉਦੋਂ ਜਿਹੜਾ ਇਹਦੇ ਬਾਰੇ ਕਾਫੀ ਗੱਲ ਹੋਵੇਗੀ। ਸੋ ਇਸ ਵਿਸ਼ੇ ਤੇ ਆਪਾਂ ਅੱਜ ਗੱਲ ਕਰਦੇ ਹਾਂ।